ਦਾਤਾ ਤੁਹਾਨੂੰ ਸੀਸ ਝੁਕਾਵਾਂ, ਤੁਹਾਡੇ ਦਰੋਂ ਮੁਰਾਦਾਂ ਪਾਵਾਂ, ਮੁਖੋਂ ਤੁਹਾਡੇ ਮੈਂ ਗੁਣ ਗਾਵਾਂ, ਮੰਗਾ ਖੈਰ ਪਾਤਸ਼ਾਹ, ਲਿਖਾਂ ਤੁਹਾਡੀ ਮਹਿਮਾ ਅੱਠੋਂ ਪੈਰ ਪਾਤਸ਼ਾਹ, ਲਿਖਾਂ ਤੁਹਾਡੀ ਮਹਿਮਾ ਅੱਠੋਂ ਪੈਰ ਪਾਤਸ਼ਾਹ।
ਸਿਰ ਤੇ ਹੱਥ ਮਿਹਰ ਦਾ ਧਰਿਓ, ਪੋਰਾ ਲਿਖਣ ਜੋਗਾ ਕਰਿਓ, ਸ਼ਰਧਾ ਵਾਲਾ ਜਜ਼ਬਾ ਭਰਿਓ, ਲਾ ਦਿਓ ਰੰਗ ਭਾਗ ਜੀ। ਖੇਡ ਜਾ ਬਿਲਾਇਆ ਕਾਬ ਵਾਲਾ ਬਾਗ ਜੀਗਾ ਮੇਰਾ, ਖੇਡ ਜਾ ਬਿਲਾਇਆ ਕਾਬ ਵਾਲਾ ਬਾਗ ਜੀ।
ਮੇਰੀ ਜ਼ਿੰਦਗੀ ਤੇਰਾ ਦੁਆਰਾ, ਇੱਕੋ ਤੁਹਾਡਾ ਬਸ ਸਹਾਰਾ, ਮੇਰੇ ਦੁੱਖਾਂ ਦਾ ਨਿਵਾਰਾ ਜ਼ਿੰਦਗੀ ਚੋਂ ਕਰਿਓ, ਸੁੱਖਾਂ ਨਾਲ ਝੋਲੀ ਸਭਨਾਂ ਦੀ ਭਰਿਓ ਜੀ ਦਾਤਾ, ਸੁੱਖਾਂ ਨਾਲ ਝੋਲੀ ਸਭਨਾਂ ਦੀ ਭਰਿਓ।
ਇਹ ਜਨਮ ਲਿਖੇ ਵਿੱਚ ਲਾਉਣਾ, ਜਿਹੜਾ ਫੇਰ ਨਾ ਮੋੜ ਥਿਆਉਣਾ, ਲਾਗਾ ਚਾਵੇ ਰੂਹ ਉਠਾਉਣਾ, ਹਰ ਇੱਕ ਸਵਾਸ ਦਾ ਹਰਾ ਭਰਾ ਰਗੇ ਬੂਟਾ ਮੇਰੀ ਆਸ ਦਾ ਜੀ ਦਾਤਾ, ਹਰਾ ਭਰਾ ਰਗੇ ਬੂਟਾ ਮੇਰੀ ਆਸ ਦਾ।
ਥੋਡੀ ਦੀਦ ਦਾ ਅਜਬ ਨਜ਼ਾਰਾ, ਆਪਣੇ ਚਾਅ ਮੈਂ ਨਿੱਤ ਸ਼ਿੰਗਾਰਾਂ, ਸੁਣਿਆ ਮੁਖੜੇ ਦਾ ਚਮਕਾਰਾ, ਹਿਰਦੇ ਨੂੰ ਠਾਰਦਾ, ਭੁੱਖਾ ਮਨ ਮੇਰਾ ਆਪ ਦੇ ਪਿਆਰ ਦਾ, ਭੁੱਖਾ ਮਨ ਮੇਰਾ ਆਪ ਦੇ ਪਿਆਰ ਦਾ।
ਜੀ ਮੈਂ ਅਬ ਗੁਣ ਪਾਪ ਕਮਾਏ, ਸਾ ਬੰਦਗੀ ਬਿਨਾ ਗੁਆਏ, ਬੇਲਾ ਹੱਥੋਂ ਨਾ ਲੰਘ ਜਾਏ, ਮਾਨਸ ਕੀ ਜੂਨ ਦਾ ਮੁੱਕੇ ਗੇੜ ਆਵੇ, ਸਮਾਂ ਜੋ ਸਕੂਨ ਦਾ ਜੀ ਆਵੇ, ਮੁੱਕੇ ਗੇੜ ਆਵੇ, ਸਮਾਂ ਜੋ ਸਕੂਨ ਦਾ।
ਥੋਡੀ ਪ੍ਰੀਤ ਚ ਕੱਤਾਂ ਗਲੋਟੇ, ਮਾਲਾ ਫੇਰਨ ਸਾਹ ਸੰਗ ਪੋਟੇ, ਦੇਵੋ ਬਦਲ ਭਾਗ ਜੋ ਖੋਟੇ, ਕਰੋ ਮੇਰ ਪਾਤਸ਼ਾਹ, ਥੋਥੋਂ ਦਾਤਾ ਪਾਵਾਂ ਸ੍ਰਿਸ਼ਟੀ ਦੇ ਬਾਦਸ਼ਾਹ, ਥੋਥੋਂ ਦਾਤਾ ਪਾਵਾਂ ਸ੍ਰਿਸ਼ਟੀ ਦੇ ਬਾਦਸ਼ਾਹ।
ਮਨ ਤੇ ਪਾਪ ਨ ਛੱਲਾ ਮਾਰੇ, ਮੁਖ ਨ ਮੰਦੜੇ ਬੋਲ ਉਚਾਰੇ, ਕਰਿਓ ਦਾਤਾ ਪਾਰ ਉਤਾਰੇ, ਵਿੱਚੋਂ ਮੰਝ ਤਾਰ ਜੀ।
ਜਿਹੜਾ ਤੁਹਾਨੂੰ ਭਾਵੇ ਬਾਣੇ ਕਿਰਦਾਰ ਜੀਗਾ ਮੇਰਾ, ਜਿਹੜਾ ਤੁਹਾਨੂੰ ਭਾਵੇ ਬਾਣੇ ਕਿਰਦਾਰ ਜੀ।
ਰਹਿਮਤ ਵਾਲੇ ਖੋਲ ਭੰਡਾਰੇ, ਦਾਸ ਝੋਲੀ ਸਦਾ ਖਿਲਾਰੇ। ਮੈਂ ਹਾਂ ਆਇਆ ਤੇਰੇ ਦੁਆਰੇ, ਹੁਣ ਖਾਲੀ ਮੋੜੀ ਨਾ। ਬਖਸ਼ ਲਵੋ ਜੀ ਸਦਰਾਂ ਨੂੰ ਰੋੜੀ ਨਾ, ਹੁਣ ਬਖਸ਼ ਲਵੋ ਜੀ ਸਦਰਾਂ ਨੂੰ ਰੋੜੀ ਨਾ।
ਲਿਖਾਂ ਛੰਦ ਸਿਫਤ ਦਾ ਤੇਰਾ, ਉਈਓ ਭਗਤੀ ਦਾ ਪਲ ਮੇਰਾ। ਲਿਖਾਂ ਛੰਦ ਸਿਫਤ ਦਾ ਤੇਰਾ, ਉਈਓ ਭਗਤੀ ਦਾ ਪਲ ਮੇਰਾ। ਮਿਟੇ ਜ਼ਿੰਦਗੀ ਵਿੱਚੋਂ ਹਨੇਰਾ, ਮਨਦੀਪ ਚਾਮ ਦਾ ਧਿਆਨ ਥੋਡਾ ਤਾਰ, ਕਾਵ ਤਾਵ ਨਾਮ ਦਾ ਜੀਓ ਤਾਂ ਧਿਆਨ ਥੋਡਾ ਤਾਰ, ਕਾਵ ਤਾਰ ਚਾਮ ਦਾ ਜੀਓ ਤਾਂ ਧਿਆਨ ਥੋਡਾ ਤਾਰ, ਕਾਵ ਤਾਰ ਚਾਮ ਦਾ।